ਕੱਲ ਨੂੰ ਫੋਨ।
ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਲੋ ਬਾਈ।
ਦੇਖ, ਉੱਪਰ ਰੰਗ ਕੇਸਰੀ ਹੈ, ਸ਼ਰਟ ਦਾ ਰੰਗ ਵਾਈਟ ਆ, ਤੇਰੇ ਪਿੱਛੇ ਆ ਰਿਹਾ ਗ੍ਰੀਨ।
ਅੱਛਾ।
ਬਣ ਗਿਆ ਤਿਰੰਗਾ।
ਤੇ ਲੋ ਬਾਈ, ਅੱਜ ਧੁੱਪ ਤਾਂ ਨਿਕਲੀ ਆ, ਪਰ ਹਵਾ 'ਚ ਠੰਡ ਆ। ਹਵਾ ਬਹੁਤ ਠੰਡੀ ਚੱਲ ਰਹੀ, ਜਿਹੜੀ ਐਨ ਹੁਣ ਜੀ ਪੈ ਗਈ।
ਠੰਡ ਬਹੁਤ ਆ ਜੀ।
ਠੰਡ ਬਹੁਤ ਆ, ਉਹ ਧੁੱਪ 'ਚ ਬੈਠ ਕੇ ਉਹ ਥੋੜਾ ਜਿਹਾ ਆਉਂਦਾ। ਤੇ ਬਾਕੀ ਵੀ ਹਰਸ਼ਵੀਰ ਵੀ ਆ ਰਿਹਾ ਉੱਥੇ ਤੇ ਜਵੀ ਛੱਡ ਕੇ। ਉਹ ਹੋ ਗਈ 58 ਹੋ ਗਈ ਹਰਸ਼ਵੀਰ ਵਾਲੀ। ਬਹੁਤ ਵਜਨ ਕੱਢ ਗਈ।
ਦਿਨ ਚੱਲਦੇ ਹੁਣ।
ਦਿਨ ਚੱਲਦੇ ਉਹਨਾਂ ਦੇ, ਦਿਨ ਚੱਲਦੇ ਉਹਨਾਂ ਦੇ। ਉਹ ਨਹੀਂ, ਕੱਲ ਮੀਂਹ ਦਾ ਵੀ ਕਿਉਂਕਿ ਚੱਕਰ ਆ ਉਹਦੇ ਦਾ।
ਮੀਂਹ ਵੀ ਭਾਰੀ ਕਰ ਦਿੰਦਾ।
ਹਾਂ।
ਜੇ ਐਂ ਧੁੱਪ ਨਿਕਲੀ ਹੋਵੇ ਨਾ, ਫੇਰ ਨਹੀਂ ਸ਼ਾਮ।
ਹਾਂ, ਫੇਰ ਨਹੀਂ। ਇੱਕ ਨਾਲੇ ਹੋਰ ਆ, ਜਵੀ 'ਚ ਤਾਂ ਹੁੰਦਾ ਹੀ ਨਾਲੇ ਪਾਣੀ ਆ ਹੁਣ।
ਨਾ ਦੇਖਾ ਮੀਂਹ ਪੈ ਗਿਆ, ਉਰੇ ਤਾਂ ਆਹ ਪਾਣੀ ਸੁੱਕਣਾ ਹੈਗਾ ਹੁਣ, ਜ਼ੋਰ ਲਾ ਲਈ ਚ।
ਇੱਥੇ ਫਿਰ ਆ ਵੀ ਸਾਰਾ ਗੱਗੇ।
ਇਹ ਕਣਕ ਹੀ ਵਾਸਤੇ ਵਧੀਆ ਹੋਇਆ ਮੀਂਹ ਆ।
ਹਾਂ, ਇਹਨੇ ਹੁਣ ਦੇਖੀ ਕਾਲੀ ਪਈ ਆ, ਜੇ ਕਿਤੇ ਪਾਣੀ ਲਾ ਦਿੰਦੇ, ਇਹਨੇ ਪੀਲੀ ਹੋ ਜਾਣਾ ਤਾਂ।
ਹਾਂ। ਮੀਂਹ ਤੇ ਬਾਅਦ ਐਂ ਦੱਸਦੀ ਵੀ ਵਧੀਆ ਮੀਂਹ ਪਿਆ। ਹੁਣ ਨਿਕਲ ਨਾ।
ਚੱਲ ਹੁਣ ਚਾਚੇ ਨਾਲ ਦਾ ਹਵਾ ਨਾਲ ਵੱਜੂਗਾ।
ਕਿੱਥੇ ਬਜਣਾ, ਫੂਕ ਦੇਣਾ ਆਪਾਂ।
ਹਾਂ, ਅਸੀਂ ਗਿੱਲੇ ਹੀ ਫੂਕਤਾ।
ਗਿੱਲੇ ਹੀ ਫੂਕ ਜਾਂਦਾ।
ਅੰਦਰ।
ਇਹਦਾ ਪਪੂਲਰ ਨੂੰ ਅੱਗ ਪਈ ਜਾਂਦੀ ਆ।
ਹਾਂ। ਨਾ ਪੂਲੀ ਨਾ ਕਰਤਾ ਤਾਂ ਐ ਸੁਕਾਤੀ ਇੱਕ ਭਰੀ ਉੱਪਰ ਨੂੰ ਚੱਕ ਚੱਕ ਕੇ। ਬਾਅਦ ਚੋਂ ਸੇਕ ਲਏ। ਹੁਣ ਕਿੱਥੇ ਬਾਈ? ਚਾਚੇ, ਕਿੰਨੀ ਕੁ ਰਹਿ ਗਈ ਜਵੀ?
ਸਤਿ ਸ੍ਰੀ ਅਕਾਲ ਜੀ। ਜਵੀ ਭਾਈ ਹੈਗੀ ਆ ਜਾਂ ਭਈਏ ਕਹਿੰਦੇ ਦੋ ਗੇੜੇ ਆ।
ਅੱਛਾ।
ਮੈਂ ਚਾਹ ਦੇ ਕੇ ਆਇਆ ਤਾ ਭਈਆਂ ਨੂੰ। ਮਹਾ ਗੇੜੇ ਤਿੰਨ ਆ ਜਾਂ ਤੁਹਾਡੇ। ਮੈਂ ਦੋਵਾਂ ਚਲੇਗੀ, ਚਲੇਗੀ, ਨਹੀਂ ਤੀਆ ਗੱਡਾ ਚਾਹੇ ਗੱਡੀ ਚਾਹੇ ਛੋਟੀ ਹੋ ਜਾਵੇ, ਜਾਊਗੀ।
ਦੋ ਚ ਨਹੀਂ ਪੈਂਦੀ ਬਈ।
ਇਹ ਕਹਿੰਦੇ ਅਸੀਂ ਵੱਢਦੇ ਨਹੀਂ, ਮੈਂ ਜੇ ਵੱਢਤੀ ਫਿਰ ਪੈ ਵੀ ਜਾਊਗੀ।
ਪੈ ਵੀ ਜਾਣੀ ਆ ਤਾਂ ਫਿਰ।
ਜੇ ਨਾ ਵੱਢ ਹੋਈ, ਮੈਂ ਫਿਰ ਤੀਆ ਗੇੜਾ ਬਣ ਗਿਆ ਕਿ ਨਾ ਬਣ ਗਿਆ? ਕਹਿੰਦੇ ਹਾਂ।
ਜਿੰਨੀ ਮਰਜ਼ੀ ਲਾ ਦੇ ਉੱਪਰ ਨੂੰ।
ਉੱਪਰ ਨੂੰ ਗਿਆ।
ਹੋਰ ਕਿਆ। ਪਰ ਹੁਣ ਰਾਤਾਂ ਨਹੀਂ ਨਾ, ਉੱਪਰ ਨੂੰ ਘੜੀਸਾ ਪੈਂਦਾ ਉੱਤੇ।
ਘੜੀਸਾ ਪਿਆ ਫਿਰ।
ਘੜੀਸਾ ਪੈਂਦਾ।
ਹੋਰ।
ਉਹ ਥੋੜੀ ਦਲਦਲ ਹੋ ਗਈਆਂ ਇਹ। ਉਹ ਮਿੱਟੀ
ਉਹ ਜ਼ਮੀਨ ਵਾਹੀ ਹੋਈ ਨਹੀਂ, ਥੱਲੇ ਜੱਕ ਨਹੀਂ ਮਾਰਿਆ ਵਾ ਜ਼ਮੀਨ ਨੇ।
ਉਹ ਤਾਂ ਵਾਹਿਆ ਹੀ ਨਹੀਂ ਕਦੇ ਖੇਤ, ਜਿੱਥੇ ਉਹ ਰੀਹ ਬਣਾਈ ਤੇ ਕਦੇ ਵੀ ਨਹੀਂ ਵਾਹਿਆ ਖੇਤ।
ਉਹ ਹੁਣ ਗਾਹਾਂ ਉੱਪਰ।
ਉਹ ਹੁਣ ਵਾਹਿਆ ਤਾਂ ਉਹਨੇ ਬੂਟੇ ਲਾਉਣੇ ਨੂੰ।
ਉਹ ਵੀ ਰੂਟਾਵੀਟਰ ਨਾਲ।
ਹੋਰ।
ਰੂਟਾਵੀਟਰ ਤੈਨੂੰ ਪਤਾ ਹੀ ਆ, ਉੱਪਰ ਉੱਪਰ ਤੇ ਹੀ ਵੱਢਦਾ ਫਿਰ।
ਹਾਂ।
ਬਾਕੀ ਚਾਚੇ ਦੀ ਗੱਲ ਸੱਚੀ ਹੋ ਗਈ ਵੀ ਕਹਿੰਦਾ ਇੱਥੇ ਨਹੀਂ ਪਾਣੀ ਸੁੱਕਣਾ ਜੇ ਮੀਂਹ ਪੈ ਗਿਆ।
ਤੇ ਆਹ ਇੱਥੇ ਜੇ ਬਾਈ ਜੇ ਮੀਂਹ ਹੋਰ ਪੈ ਜਾਂਦਾ ਤਾਂ ਭਰ ਗਈ ਤੀ।
ਹਾਂ। ਪਰ ਚਾਚੇ ਆਇਆ ਨੂੰ ਰੇਹ ਵਾਂਗੂ ਲੱਗਿਆ ਪਾਣੀ।
ਇਹ ਰੇਹ ਨੇ, ਰੇਹ ਦਾ ਹੀ ਵੱਧ ਅਸਰ ਕਰਨਾ ਇਹਨਾਂ ਮੀਂਹ ਨੇ। ਭਾਈ ਹੁਣ ਜਿੱਧਰੇ ਪਾਸੇ ਨੁਕਸਾਨ ਵੀ ਕਰ ਗਿਆ, ਬਹੁਤ ਖਾਲਾ ਮਾੜਾ ਹੋਇਆ ਜਿੱਥੇ ਨੁਕਸਾਨ ਹੋਇਆ।
ਉਹ ਨਹੀਂ ਭਾਈ ਚਾਚੇ, ਇੱਧਰ ਦੇਖੀ ਮੈਂ ਤਾਂ ਖੈੜ ਕਿੰਨੀ, ਜਾਂ ਚਿੱਟਾ ਹੀ ਚਿੱਟਾ ਕਹਿਣਾ ਕੈਨੇਡਾ ਹੁੰਦਾ।
ਕਹਿਣਾ ਮੈਂ।
ਮੋਹਾਲੀ ਬਰੈਂਪਟਨ ਬਣਿਆ ਪਿਆ ਤਾ।
ਉਹੀ ਤੈਨੂੰ ਮੈਂ ਦੱਸਦਾ, ਉਹ ਤਾਂ ਅਮਰੀਕਾ ਕੈਨੇਡਾ ਹੀ ਬਣੀ ਪਈ ਸੀ, ਬਰਫ਼ ਐਂ ਦਿਖਦੀ ਸੀ ਜੰਮੀ ਵੀ।
ਕੱਲ ਵੀਡੀਓ ਇੱਕ ਪਤਾ ਨਹੀਂ ਲੱਗਦਾ ਵੀ ਕਿ ਬਾਹਰ ਲੱਗਾ ਕਿ ਮੋਹਾਲੀ ਆ, ਇੰਨੀ ਬਰਫ਼ ਤੀ।
ਉਹ ਮੈਨੂੰ ਹਾਂ, ਵੀ ਕਿਤੇ ਕਿਸੇ ਨੇ ਫੇਕ, ਪਹਿਲਾਂ ਮੈਂ ਦੇਖ ਲਈ ਸੀ, ਮੈਂ ਕਿਤੇ ਕਿਸੇ ਨੇ ਫੇਕ ਹੀ ਪਾਈ ਹੋਈ ਆ।
ਚਿੱਟਾ ਚਿੱਟਾ ਹੋ ਗਿਆ ਯਾਰ ਏਰੀਆ। ਕਿਆ।
ਬਾਬੇ ਉੱਥੇ ਰਿਸ਼ਤੇਦਾਰੀ ਚ ਫੋਨ ਆਇਆ, ਜਿੱਥੇ ਆਪਾਂ ਗੱਡੀ ਲਿਆਏ ਆ।
ਜਿੱਥੇ ਟ੍ਰੇਨ ਉਲਟੀ ਤੀ, ਬਾਈ ਦਾ ਫੋਨ ਮੈਨੂੰ ਆਇਆ ਤਾਂ ਕਹਿੰਦਾ ਉਹ ਪਿੰਡਾਂ 'ਚ ਨੂੰ ਬਹੁਤ ਨੁਕਸਾਨ ਹੋਇਆ। ਕਿਹੜੀ ਉਹ ਕਿੱਥੇ ਉਲਟੀ ਤੀ ਜਾਂ ਇੱਕ ਬਹੁਤ ਬੜਾ ਹਾਦਸਾ ਹੋਇਆ, ਉਹਦੇ ਬਾਅਦ ਬਹੁਤ ਹਾਦਸੇ ਹੋਏ ਟ੍ਰੇਨ ਦੇ। ਫਿਰ ਕੀੜੀ ਕੂੜੀ ਪਤਾ ਨਹੀਂ ਕਿਆ ਆਇਆ, ਜਿਹੜੀ ਪਹਿਲਾਂ ਟ੍ਰੇਨ ਉਲਟੀ ਤੀ ਇੱਕ ਵਾਰੀ, ਬਹੁਤ ਬੰਦੇ ਮਰੇ ਤੇ ਭਿੜ ਗਈ ਤੀ ਉਹ।
ਕੀੜੀ ਕੂੜੀ ਇਹ ਜਿਹਾ ਨਾਂ ਆ ਕੋਈ।
ਕਿਹੜੀ ਸਾਈਡ ਆ?
ਆ ਖੰਨੇ ਕੰਨੀ, ਖੰਨੇ ਕੰਨੀ ਉਲਟੀ ਯਾਰ। ਇਹ ਸ਼ਰਾ ਹੀ ਲਿਖਿਆ ਜਿੱਥੇ ਲਿਖਿਆ।
ਕੀੜੀ ਬਸੀ।
ਕੀੜੀ ਬਸੀ ਨਹੀਂ ਹੈਗਾ।
ਹਾਂ।
ਮਕੌ ਇਹੋ ਜਿਹਾ ਨਾਂ ਹੈ ਯਾਰ। ਕੀੜੀ ਮਕੌ, ਪਤਾ ਨਹੀਂ ਇੱਕ ਇਦਾਂ ਕੋਈ ਹੈਗਾ ਕੋਈ ਯਾਰ।
ਹੋਣਾ ਕੋਈ। ਦੱਸਿਓ ਬਾਈ ਕਿਹੜਾ, ਚਾਚੇ ਦੇ ਹੁਣ ਯਾਦ ਨਹੀਂ ਆਉਂਦਾ।
ਅਗਲੇ ਦੇ ਰਾਤ ਹੋਊਗਾ, ਮੇਰੇ ਨਾਲ ਹੁਣ ਜਦ ਦਿਲ ਪਰ ਨਹੀਂ ਆਉਂਦਾ। ਉੱਥੇ ਕਹਿੰਦੇ ਬਹੁਤ ਨੁਕਸਾਨ ਹੋਇਆ।
ਅੱਛਾ।
ਇੰਨਾ ਨੁਕਸਾਨ ਹੋਇਆ ਕਹਿੰਦੇ ਵੀ ਚਿੱਟੀ ਓ ਧਰਤੀ ਕਰਤੀ।
ਨੁਕਸਾਨ ਤਾਂ ਚਾਚਾ ਜਿੱਥੇ ਗਿਰੀ ਹੈ, ਕਰੀ ਕਰਿਆ।
ਕਰੀ ਹੈਗਾ, ਨਾ ਤਾਂ ਕਣਕਾਂ ਛੱਡੀਆਂ, ਨਾ ਸਰੋਂ ਛੱਡੀ, ਨਾ ਬਰਸੀਨ ਛੱਡੇ।
ਅਲੈਂਡਰਾਂ ਦੇ ਭੂਆ ਦਾ ਫੋਨ ਆਇਆ ਤਾ।
ਹਾਂ।
ਕਹਿੰਦੀ ਬਾਈ ਜਿਹੜੀ ਕੰਧ ਨਾਲ ਵੱਜੀ ਗਈ ਆ ਜਾ ਕੇ ਉੱਤੇ ਇੱਕ ਸਾਈਡ ਢੇਰੇ ਲਾਤੇ।
ਕੋਈ ਲੋਕਾਂ ਨੂੰ ਡੰਗਰ ਨਹੀਂ ਬੰਨ੍ਹਣ ਦਿੱਤੇ।
ਹਾਂ।
ਜਿਹਦੇ ਬਾਹਰ ਕੱਢੇ ਪਏ ਤੇ ਮਾੜੇ ਮੋਟੇ, ਭੰਨ ਕੇ ਸਿੱਟ ਤੇ।
ਕਹਿੰਦੇ ਕਿਤੇ ਕਿਤੇ ਚਾਚੇ ਨੇ ਡੀਕੇ ਟੈਂਕੀ ਵੀ ਆਈਆਂ ਉਹਦੇ, ਟੈਂਕੀਆਂ ਭੰਨੀਆਂ।
ਇਹ ਤਾਂ ਬਾਈ ਆ ਟੀਨਾਂ ਪੱਥਰ ਦੀਆਂ ਇਹਨਾਂ ਨੂੰ ਵੀ ਗਿੱਲੀਆਂ ਕਰ ਦਿੰਦੀ।
ਇਹ ਸਾਡੇ ਦੁੱਲੇ ਨੇ ਕੱਢੀ ਸੀ ਨਾ, ਕੱਢੀ ਹੋਈਆਂ ਨਹੀਂ।
ਡੀਸੀ ਵਾਲੇ ਕੱਢੀਆਂ ਤੀ ਯਾਰ।
ਹਾਂ, ਹੁਣ ਵੀ ਕੱਢੀ ਹਾਂ।
ਯਾਰ ਐਡੇ ਗਿਰੇ ਦੇ। ਐਡੇ ਗਿਰੇ ਤੇ।
ਆਪਣੇ ਤਾਂ ਗਿਰ ਹੀ ਗਿਆ ਤਾ ਜਦ ਉਹ।
ਹਾਂ, ਇਹਦੇ ਬੜੇ ਗਿਰਦੇ ਆ।
ਹਾਂ।
ਚਲੋ ਮਾੜਾ ਹੈ।
ਮਾੜਾ ਹੈ ਤਾਂ।
ਮਾੜਾ ਹੈ ਨੁਕਸਾਨ ਜ਼ਿਮੀਂਦਾਰ ਦੀ ਸਾਰੀ ਹੁਣ ਫਸਲ ਪਰ ਸਾਰਾ ਖਰਚਾ ਹੋਇਆ ਵਾ ਤਾ ਬਾਈ।
ਬਰਸੀਨਾ ਹੁਣ ਤਾਂ ਉਹਨੇ ਛੱਡਿਆ ਹੀ ਨਹੀਂ ਹੋਣਾ 1% ਵੀ।
ਜਿਹੜੀਆਂ ਕਣਕਾਂ ਤੋੜੀਆਂ, ਸਾਰਾ ਖਰਚਾ ਹੋਇਆ ਵਾ ਤਾ।
ਹੋਰ?
ਖਤਮ ਕਰਤੇ।
ਕਣਕਾਂ ਵੀ ਤਾਂ ਤੋੜੇ ਦਿੱਤੀਆਂ ਨਾ, ਨੇੜੇ ਚ ਕਣਕਾਂ ਹਾਂ।
ਸਰੋਂ ਖਤਮ ਕਰਤੀ। ਸਰੋਂ ਤਾਂ ਆਪਣੇ ਵੀ ਗਿਰ ਗਈਆਂ ਹਵਾ ਨਾਲ।
ਸਰੋਂ, ਹਾਂ।
ਸਰੋਂ ਟੇਢੀਆਂ ਕਰਤੀਆਂ।
ਪਰ ਉਹ ਨਹੀਂ ਵਿਗੜਿਆ, ਐਨ ਨੇ ਸਾਰੇ ਭੰਨ ਦੇਣੇ ਉਹਦੇ ਸਿਰ ਜੇ।
ਵਾਹ, ਇਹ ਐਨ ਦਾ ਤਾਂ ਮਾੜਾ, ਸਾਲੇ ਨੌਵੇਂ ਮਾੜਾ ਹੀ।
ਮਾੜਾ ਇਹਦਾ ਤਾਂ।
ਮੈਂ ਤਾਂ ਕੱਲ ਕਹੀ ਨਹੀਂ ਗਿਆ ਉਰੇ ਬੈਠਾ, ਮੈਂ ਕਿਹਾ ਇਹ ਐਨ ਘੋਲਦੀ ਐ। ਉਹ ਜ਼ਿਆਦਾ ਉੱਧਰ ਕੰਮ ਹੁੰਦਾ ਤਾ।
ਉੱਥੇ ਧਰਤੀ ਨੂੰ ਥੱਲੇ ਲੱਗ ਲੱਗ ਮੁੜਦੀ ਤੀ
ਯਾਰ, ਇੱਧਰ ਕੰਮ ਹੁੰਦਾ ਤਾ ਜਦੋਂ ਟਾਈਮ ਐਨ ਗਿਰਦੀ ਤੀ ਇੱਧਰ।
ਜਦੇ 10-11 ਦਾ ਟਾਈਮ।
ਹਾਂ, 10-11 ਦਾ ਜਾਂ ਟਾਈਮ ਤਾਂ ਮੰਨ ਲਾ ਐਨ ਗਿਰਦੀ ਆ ਕਿਧਰੇ, ਬੜਾ ਘੋਲਦਾ, ਮੈਂ ਕਿਹਾ ਐਨ ਗਿਰੂਗੀ ਕਿਧਰੇ।
ਇਹਦਾ ਤਾਂ ਨੌ ਨੌ ਮਾੜਾ ਏ।
ਹਾਂ।
ਅੱਗੇ ਤਾਂ ਨਹੀਂ ਆਏ ਦਿਨਾਂ ਜਾ ਕੇ ਐਨ ਨਹੀਂ ਪੈਂਦੀ
ਨਹੀਂ, ਨਹੀਂ, ਐਨ ਪੈਂਦੀ, ਸਿਆਲ ਮੇ ਪੈਂਦੀ, ਰੋਹੀ ਮੇ ਨਹੀਂ ਪੈਂਦੀ।
ਨਾ, ਨਾ, ਇਹ ਗਾਹਾਂ ਜਾ ਕੇ ਪੈਂਦੀ ਆ, ਕਣਕ ਦੀ ਵੱਢਣੀ ਹੁੰਦੀ ਆ।
ਕਣਕ ਜੀ ਵੱਢਣੀ ਹੁੰਦੀ ਆ, ਜਾਂ ਪਈ ਦੀ ਇੱਕ ਵਾਰੀ ਆ ਪੱਕੀ ਵੀ ਕਣਕ ਦੀ, ਬੱਲਾਂ ਪੂਰੀਆਂ ਗੱਦਾਂ ਦੀ ਜਾ ਪਈ ਦੀ।
ਹਾਂ, ਵੀ ਐ ਤਾਂ ਮੀਂਹ ਪੈ ਜਾਂਦਾ ਚੰਗਾ।
ਹਾਂ, ਚੱਲ।
ਐ ਤਾਂ ਹੁਣ ਰੁਪਈਏ ਹੋ ਜਾਂਦੀ, ਹੁਣ ਆਪਣੇ ਕਿਹੜੇ ਪਈ ਆ ਇੱਧਰ?
ਹੋਰ।
ਆਪਣੇ ਬਚਿਆ ਕੁਛ ਵੀ ਨਹੀਂ, ਇੱਧਰ ਨੂੰ ਇੱਥੇ ਤੱਕ ਆ ਗਈ ਤੀ। ਆਏ ਹੈਂ?
ਯਾਰ, ਆਹ ਦਰਿਆ 'ਚ ਪਈ ਆ। ਆਹ ਇੱਧਰ ਆ ਪੈਲੀ ਆਪਣੇ ਤੇ।
ਹਾਂ।
ਆ ਮਾਛੀਵਾੜੇ ਬਹੁਤ ਪਈ ਕਹਿੰਦੇ।
ਇੱਧਰ ਨੂੰ ਪੈਲੀ ਕਰਾਲੀ ਤੱਕ।
ਵੀ ਕਰਾਲੀ ਕਿੰਨੀ ਵਾਰੀ, ਆਹ ਏਰੀਆ ਆਪਣਾ ਬਚ ਗਿਆ ਬਸ ਮਾੜਾ ਜਿਹਾ।
ਆਹ ਟੋਟਾ ਜਿਹਾ ਬਚ ਗਿਆ।
ਟੋਟਾ ਜਿਹਾ ਬਚ ਗਿਆ। ਇਹਦਾ ਨੁਕਸਾਨ ਪਹਿਲਾਂ ਬਹੁਤ ਹੋਇਆ ਪਿਆ।
ਹਾਂ, ਇਹਨੂੰ ਪਹਿਲਾਂ ਡੁਬੋ ਕੇ ਗਿਆ ਹੋਇਆ।
ਇਹਨੂੰ ਪਹਿਲਾਂ ਡੁਬੋ ਕੇ ਗਿਆ, ਆਨੰਦਪੁਰ ਏਰੀਆ ਹੋ ਗਿਆ, ਆਪਣਾ ਹੋ ਗਿਆ ਆਹ। ਹੈ ਕਿ ਨਹੀਂ?
ਚਲੋ।
ਜਿਹੜਾ ਕਿਸਮਤ ਮਾ ਉਹੀ ਮਿਲਣਾ।
ਕਿਸਮਤ ਮਾ ਉਹੀ ਮਿਲਣਾ। ਹਾਂ। ਪਰ ਅੱਜ ਊਂ ਦੇਖ ਲੈ, ਧੁੱਪ ਹੈਗੀ ਐ ਕੈੜੀ, ਪਰ ਠੰਡ ਲੱਗੀ ਜਾਂਦੀ ਐ।
ਹਾਂ।
ਹੈਨਾ?
ਇੱਕ ਸਾਲ ਪਈ ਤੀ ਐਨ ਬਹੁਤ ਉਰੇ, ਇੱਥੇ ਹੁੰਦੇ ਤੇ ਕਿੱਕਰਾਂ। ਆ ਇੱਥੇ ਆਪਣੇ ਆ ਜਿੱਥੇ ਆ ਨਾਲਾ ਜਾ ਆਹ।
ਅੱਛਾ।
ਇੱਥੇ ਕਿੱਕਰਾਂ ਹੁੰਦੀਆਂ ਤੀਆਂ, ਕਿੱਕਰਾਂ ਦੇ ਉੱਪਰ ਬੈਠਦੇ ਹੁੰਦੇ ਤੇ ਬੰਗਲੇ, ਬੰਗਲਾ ਵਾਲਾ ਦਰਖਤ ਪਰੇ ਬਹਿੰਦਾ ਹੈ।
ਹਾਂ, ਕਿੱਕਰ ਪਰੇ ਬੈਠਦਾ ਜ਼ਿਆਦਾ ਇਹ।
ਕਿੱਕਰ ਪਰੇ ਬਹਿੰਦਾ ਇਹ ਨਾ, ਉੱਪਰ ਬੈਠਣਾ, ਇਹਦਾ ਆਲ੍ਹਣਾ ਵੀ ਉੱਪਰ ਹੀ ਹੁੰਦਾ ਸਿਰੇ ਜਾ ਕੇ। ਭਾਈ ਰਾਤ ਨੂੰ ਐਨ ਆ ਗਈ। ਸਵੇਰੇ ਨੂੰ ਦੇਖ ਲੈ ਤੂੰ, ਬੰਗਲੇ ਕਿਆ ਕੌਂ ਕਿਆ, ਥੱਲੇ ਆਏ ਮਰੇ ਪਏ ਤੇ।
ਓਹੋ।
ਸਾਰੀ ਮਾਰਤੇ ਜਿੰਨੇ ਬੈਠੇ ਤੇ ਉੱਪਰ, ਢੇਰ ਲਾਤਾ ਥੱਲੇ।
ਜਾਨਵਰ ਵਿਚਾਰਾ ਕਿੱਥੇ ਨੱਠ ਲੂਗਾ ਰਾਤ ਨੂੰ?
ਇੰਨੀ ਇਹਨਾਂ ਨੂੰ ਕਰ ਵੀ ਕਿਆ ਲਊਗਾ?
ਕਰ ਵੀ ਕਿਆ ਲਊਗਾ, ਲੁਕ ਵੀ ਕਿੱਥੇ ਜਾਊਗਾ?
ਲੁਕ ਵੀ ਕਿੱਥੇ ਜਾਊਗਾ?
ਹੈ ਕਿ ਨਹੀਂ? ਬਹੁਤ ਜ਼ਿਆਦਾ ਜੀਆ ਜੰਤ ਮਰਿਆ ਤਾਂ ਇੱਕਣਾ ਹੀ।
ਮਰਿਆ ਤਾਂ ਹੁਣ ਵੀ ਚਾਚੇ ਬਹੁਤ ਹੋਣਾ ਉਧਰ ਨੂੰ।
ਮਰਿਆ ਹੋਊਗਾ।
ਨਹੀਂ, ਇਹ ਕਾਂ ਕੂੰ ਤਾਂ ਉਂਝੋ ਫਿਰੀ ਜਾਂਦੇ ਮੀਂਹ ਚ।
ਹੋਰ।
ਜਾਂ ਐ ਨੇ ਭੰਨੇ ਹੋਣੇ ਇਹ।
ਇਹ ਵੀ ਭੰਨ ਛੱਡਦੀ ਕਿਤੇ।
ਹੋਰ।
ਬੜਾ ਤਗੜਾ ਹੈ ਗੋਲਾ ਕਿਤੇ। ਇਹ ਤਾਂ ਬੰਦੇ ਨੂੰ ਗਸੀ ਪਾ ਦਿੰਦੀ ਹੈ। ਤਸਲੇ ਲੈ ਕੇ ਮੈਸਾਂ ਬੰਨ੍ਹਣੀਆਂ ਪੈਂਦੀਆਂ ਬਾਜੀ ਪਰ।
ਹਾਂ।
ਹੈ ਕਿ ਨਹੀਂ? ਪੈਰ ਭੰਨ ਦੀ ਜਿੱਥੇ ਪੈ ਗਈ, ਮੈਸਾਂ ਰਾੜ ਪਵਾ ਦਿੰਦੀ ਹੈ ਗਾਇਆਂ ਦੇ।
ਸਪੀਡ ਵੀ ਦੇਖ ਲੈ ਕਿਹੜੀ ਆਉਣਾ ਉਹਨੇ।
ਹਾਂ।
ਭੰਦੀ ਤਾਂ ਉਹ।
ਇਹਦਾ ਜਾਂ ਘੋਰਦਾ ਪਹਿਲੇ ਡੰਗਰ ਅੰਦਰ ਬੰਨ੍ਹ ਦੋ।
ਆਹੋ, ਇਹਨੇ ਕੁਝ ਲੈਣ ਜਾਣਾ ਕਿਤੇ।
ਹਾਂ, ਇਹ ਪਾਣੀ ਨਹੀਂ ਘੋਰਦਾ ਹੁੰਦਾ, ਬਰਫ ਹੀ ਘੋਰਦੀ ਹੁੰਦੀ ਆ।
ਅੱਛਾ।
ਆਹੋ, ਇਹ ਸਿਆਣੇ ਕਹਿੰਦੇ ਵੀ ਪਹਿਲੇ ਹੀ ਬੰਨ੍ਹ ਦੋ ਡੰਗਰ ਅੰਦਰ।
ਐਤਕੀਂ ਤਾਂ ਨੁਕਸਾਨ ਜ਼ਿਆਦਾ ਕਰ ਗਿਆ।
ਬਹੁਤ ਨੁਕਸਾਨ।
ਇੰਨੀ ਕਦੇ ਨਹੀਂ ਦੇਖੀ ਚਾਚੇ, ਜਿੰਨੀ ਹੁਣ ਦੇਖੀ ਆ।
ਆਪਣੇ ਪੈਲੀ ਆ ਇੱਥੇ ਚੌਂਤੇ ਤੇ ਐਂ ਲੱਗਦੀ ਸੀ ਜਦ।
ਅੱਛਾ।
ਚੌਂਤੇ ਦੇ ਪਰਾਂ ਪਰਾਂ ਲੱਗੀ ਤੀ ਜਦ, ਸਾਰਾ ਕੁਝ ਖਤਮ ਕਰ ਗਈ ਤੀ ਜੀਰੀ ਉਧਰ ਖੇਤਾਂ ਮਾ ਤੇ ਜੀਰੀ ਤੀ ਮੈਂ ਕਹਿੰਦਾ ਜਦ।
ਹਾਂ।
ਜੀਰੀ ਚ ਪਈ ਤੀ। ਤੂੰ ਐਂ ਦੇਖ ਲੈ ਵੀ 5-5, 7-7 ਕੁਇੰਟਲ ਨਿਕਲੀ, ਬਾਕੀ ਥੱਲੇ ਹੀ ਝਾੜਤੀ ਤੀ। ਰੜਕਾ ਮਾਰਨ ਵਾਲਾ ਕੰਮ ਹੋ ਗਿਆ ਇਹਦਾ। ਇੰਨੀ ਜੀਰੀ ਝਾੜੀ ਤੀ।
ਮਤਲਬ ਇਹਦਾ ਕੋਈ ਉਹ ਨਹੀਂ ਹੈ ਟਾਈਮ ਟੇਬਲ ਜਿਹਨੇ ਕਰ
ਟਾਈਮ ਟੇਬਲ ਇਹਦਾ ਕੋਈ ਨਹੀਂ ਹੈਗਾ ਯਾਰ। ਜਾਣੀ ਸਿਆਲ ਮਾ ਤਾਂ ਜ਼ਿਆਦਾ ਚਾਂਸ ਹੈ। ਧਾਨਾਂ ਧੂਨਾਂ ਮਾ ਹੁੰਦੇ ਘੱਟ ਹੀ ਦੇ। ਇਹ ਸਿਆਲ ਮਾ ਥੋੜੇ ਜ਼ਿਆਦਾ ਹੁੰਦੇ ਇਹਦੇ। ਸਿਆਲ ਮਾ ਜ਼ਿਆਦਾ ਗਿਰਦੀ।
ਇੱਕ ਵਾਰ ਤਾਂ ਲੱਗਦੀ ਸੀ ਵੀ ਗਿਰ ਗਿਰੂਗੀ, ਜਿਹੜੇ ਹਿਸਾਬ ਨਾਲ ਹਨੇਰੀ ਹੋ ਗਿਆ।
ਹਨੇਰਾ ਹੀ ਹੋ ਗਿਆ ਇੱਕ ਵਾਰੀ ਤਾਂ।
ਐਡੀ ਮੋਟੀ ਗਿਣੀ।
ਮੈਨੂੰ ਤਾਂ ਐਂ ਨਾ ਮਾਹੀ ਦਾ ਪਾਣੀ ਮੈਨੂੰ ਕੱਢਣਾ ਪੈਣਾ ਹੈ।
ਹਾਂ, ਉਹ ਨਹੀਂ।
ਇਹ ਕਣਕ ਦਾ ਬਚ ਗਿਆ ਕੰਮ ਲੋਟ ਆ, ਤੇ ਜਿਹੜੀ ਮੀਂਹ ਹਟ ਗਿਆ।
ਆ ਤੇਰੀ ਵੱਟ ਨੇ ਬਚਾ ਲਿਆ ਤੈਨੂੰ।
ਜੇ ਕਿਤੇ ਮੈਂ ਪਾਣੀ ਲਾ ਦਿੰਦਾ ਇਹਨੂੰ, ਫੇਰ ਮਰ ਗਈ ਤੀ।
ਫੇਰ ਮਰ ਗਈ।
ਫੇਰ ਕੱਢਣਾ ਪੈਣਾ ਤਾ। ਹੈਨਾ?
ਫਿਰ ਤਾਂ ਕੁਛ ਨਾ ਕਰਦਾ, ਜਿੱਕਣਾ ਤੇਰੀ ਖਾਲੀ ਪਈ ਤੀ, ਇੱਥੇ ਟੋਏ ਮਿਲਾ ਦਿੰਦਾ।
ਚੱਲ ਹੁਣ 2 ਦਿਨ ਨੂੰ ਫੇਰ ਦੱਸਿਆ ਵਾ, ਕਿਆ ਪਤਾ ਯਾਰ ਕਿਆ ਬਣਨਾ ਹੈ।
ਉਹ ਹੁਣ ਧਰਤੀ ਨਾਲ ਕਵਰ ਕਰ ਜਾਣਾ ਮਾੜਾ ਮੋਟਾ 2 ਦਿਨ ਚ।
ਆਹੋ।
ਕਿ ਨਹੀਂ?
ਹਾਂ, ਹਾਂ।
ਬਾਕੀ ਪਰਚੀ ਪੁਰਚੀ ਆਈ ਨਹੀਂ ਅਜੇ।
ਪਰਚੀਆਂ ਆਈਆਂ ਵੀ ਯਾਰ।
ਮਿੱਲ ਵਾਲੇ ਕਹਿੰਦੇ ਜਿਹੜੇ ਲਿਆਓ।
ਮਿੱਲ ਵਾਲਿਆਂ ਨੇ ਹੁਣ ਕਢਾਈ ਨਹੀਂ ਹੋਈ 2 ਦਿਨ।
ਹਾਂ।
ਕੱਲ੍ਹ ਕਢਾਈ, ਇੱਕ ਟਰੇਲੀ ਨਹੀਂ ਕਢ ਹੋਈ।
ਹਾਂ।
ਅੱਜ ਦੀ ਕਢਾਈ ਆ, ਹੁਣ ਅੱਜ ਜਾਊਗੀ ਸ਼ਾਮ ਨੂੰ।
ਟਾਲ ਵੀ ਖਾਲੀ ਪਈ, ਅੱਜ ਵੀ ਤਾਰਦਾ।
ਉਹ ਵੀ ਖਾਲੀ ਹੋਣੀ ਆ। ਉਹ ਕੱਦਾ ਫੋਨ ਕਰਦਾ, ਟਰੇਲਾ ਫਸ ਗਿਆ, ਪਹਿਲਾਂ ਘੰਟਾ ਖੇਤ ਮੇ ਲੱਗ ਲਿਆ।
ਵਾਹ।
ਫਿਰ ਉੱਥੇ ਜਾਮ ਮਾ ਫਸ ਗਿਆ, ਨਗਰ ਕੀਰਤਨ ਆਇਆ ਜਦ।
ਚਾਲ ਨੇ ਦੇਖ ਲੈ ਸਾਰਾ ਕੁਝ ਖਰਾਬ, ਮੀਂਹ ਨੇ ਚਾਲ ਸਾਰਾ ਕੁਝ ਖਰਾਬ ਕਰਤਾ।
ਸਭ ਕੁਝ ਏਦਾਂ ਹੀ ਆ ਬਾਈ, ਇਹ ਚਾਲ ਹਿੱਲਦੀ ਆ ਫਿਰ।
ਆਪਣਾ ਤਾਂ ਫੇਰ ਸਰ ਜਾਂਦਾ, ਜਿਹੜੇ ਮੁੱਲ ਮੰਨ ਲੈਂਦੇ ਉਹਨਾਂ ਦਾ ਔਖਾ ਹੋ ਜਾਂਦਾ।
ਹੁਣ ਕੱਲ੍ਹ ਨੂੰ ਤਾਂ ਨਹੀਂ ਮੀਂਹ ਹੈਗਾ, ਪਰਸੋਂ ਨੂੰ ਦੱਸਦੇ ਆ ਨਾ।
ਗੈਪ ਆ 2 ਦਿਨ।
ਹੁਣ ਤਾਂ ਲੱਗ ਜੀ ਯਾਰ, ਹੁਣ ਨਾ ਪਵੇ। ਬਥੇਰਾ ਆਇਆ ਇੰਨਾ ਕੁ।
ਨਾ, ਹੁਣ ਤਾਂ ਚਾਹੀਦਾ ਨਹੀਂ।
ਹਾਂ, ਜਿੱਧਰ ਨਹੀਂ ਪਿਆ ਉੱਧਰ ਪਾ ਲਾ।
ਹੁਣ ਤਾਂ ਚਾਚੇ ਰਿਹਾ ਕਿੱਥੇ ਆ?
ਹੈਗਾ ਜਾਂ ਇਲਾਕਾ ਸੁੱਕਾ ਵੀ ਹੈਗਾ ਇਹਦਾ। ਇੱਕ ਫੋਨ ਆਇਆ ਤਾਂ ਮੈਨੂੰ, ਕਹਿੰਦਾ ਸਾਡੇ ਕਨੀ ਪਈ ਨਹੀਂ ਬਾਈ।
ਆਹੋ ਬਾਈ ਇੱਕ ਕਮੈਂਟ ਵੀ ਕਰਦਾ ਤਾ, ਪਤਾ ਨਹੀਂ ਕਿਹੜਾ ਕਹਿੰਦਾ ਸਾਡੇ ਗਿਣੀ ਵੀ ਨਹੀਂ।
ਕਹਿੰਦਾ ਸਾਡੇ ਪਈ ਨਹੀਂ। ਹੋਰ ਹੁਣ ਆਏ ਉੱਧਰ ਪਾ ਦੀਆਂ, ਸਾਡੇ ਤਾਂ ਬਥੇਰਾ ਇੰਨਾ ਕੁ।
ਉਹ ਹੁਣ ਨਹੀਂ, ਹੁਣ ਤਾਂ ਨੁਕਸਾਨ ਹੀ ਆ ਚਾਚੇ।
ਹਾਂ, ਹੁਣ ਤਾਂ ਠੀਕ ਹੈ ਨਾ, ਪਾਣੀ ਇੰਨਾ ਫਾਇਦਾ ਹੋ ਗਿਆ ਇਹਦਾ।
ਪੂਰਾ ਪਾਣੀ ਲੱਗ ਲਿਆ।
ਅਸੀਂ ਰੇਹ ਸੁੱਟ ਕੇ ਆਏ ਆ ਉੱਥੇ।
ਬੂਟਾ ਇਹਦਾ ਤੁਰ ਹੁੰਦਾ ਹੁਣ।
ਬਸ ਤੂੰ ਡੱਠੇ ਫਰੀ ਚੱਪਲਾਂ ਪਾ ਕੇ ਜਾਏ।
ਜਦ ਵੀ ਮੈਂ ਵੱਢ ਕੇ ਲਿਆਇਆ, ਸੁੱਕੀ ਪਈ ਆ ਵੀ।
ਉਹ ਪਸੀਨ ਨਹੀਂ ਮੈਂ ਵੱਢਿਆ, ਹੁਣ ਸੁੱਕਾ ਹੈ।
ਸੁੱਕਾ ਹੈ।
ਇੰਨਾ ਕੁ ਤਾਂ ਪੀ ਲੈਂਦਾ ਇਹ ਧਰਤੀ, ਇਹ ਪੀ ਲੈਂਦੀ ਇੰਨਾ ਕੁ, ਜੇ ਜ਼ਿਆਦਾ ਪੈ ਜਾਂਦਾ ਫਿਰ ਔਖਾ ਹੁੰਦਾ।
ਫਿਰ ਔਖਾ ਹੋਣਾ। ਜੇ ਕੱਲ੍ਹ ਜਿੱਕਣਾ ਕਹਿੰਦੇ ਤੇ ਵੀ ਰਾਤ ਨੂੰ ਵੀ ਦੱਸਿਆ, ਉਹਨੇ ਕੰਮ ਖਰਾਬ ਕਰਨਾ ਤਾ।
ਪਸੀਨ ਉੱਠਣ ਲੱਗ ਗਏ ਹੁਣ ਇੰਨੇ। ਜੇ ਰਾਤ ਨੂੰ ਪੈਂਦਾ ਫਿਰ ਹੋਣਾ ਤਾਂ ਖਰਾਬ।
ਹਾਂ।
ਪਸੀਨ ਹੁਣ ਉੱਠਣ ਲੱਗੇ ਬਾਈ।
ਹੁਣ ਉੱਠੂਗਾ।
ਆਹ ਧੁੱਪ ਪਈ ਹੈ ਨਾ ਜਿਹੜੀ, ਆਹ ਪੀਣੀਆਂ ਜਿਹੀਆਂ ਪਈਆਂ ਤੇ ਉਹ ਦੇਖੀ ਤੂੰ ਉੱਠ ਖੜਨਾ ਇਹਨਾਂ ਨੇ।
ਧੁੱਪ ਲਸਣ ਸਾਰਾ ਕੁਝ ਪੀਲਾ ਕਰਤਾ ਤਾ ਉਹਨੇ ਤਾਂ।
ਕਣਕਾਂ ਪੀਲੀਆਂ ਹੋ ਗਈਆਂ ਦੀਆਂ।
ਬਾਕੀ ਗੇਟ ਲੱਗੇ ਨਹੀਂ ਬਣਾਉਣ ਚਾਚੇ?
ਗੇਟ ਅੱਜ ਗਿਆ ਤਾਂ ਉਹਨੂੰ ਆ ਜਾ, ਕਹਿੰਦਾ ਮੈਂ ਗੁਰਦੁਆਰੇ ਮੈਂ ਲੱਗਿਆ, ਉਹ ਕਹਿੰਦਾ ਕੱਲ੍ਹ ਨੂੰ ਆਉਂਗਾ।
ਆਹੋ, ਗੁਰਦੁਆਰੇ ਲੱਗੇ ਹੋਏ ਕੁਛ ਕਰਨ ਉਹ।
ਉਹ ਆ ਗੁਰਦੁਆਰੇ ਤੇ ਕੰਮ ਹੈ, ਕਹਿੰਦਾ ਅੱਜ ਇਹਨੂੰ ਨਿਬੇੜ ਦੇਵਾਂ ਮੈਂ, ਕभी ਕੱਲ੍ਹ ਨੂੰ ਆਉਂਗਾ, ਹੁਣ ਚੱਲ ਕੱਲ੍ਹ ਨੂੰ ਆ ਜੀ।
ਉਹਨਾਂ ਦਾ ਇੱਕ ਦਿਹਾੜੀ 'ਚ ਜੋੜ ਦੇਣਾ। ਇੱਕ ਨਹੀਂ ਦੋ ਲੱਗ ਜੂਗੇ।
ਵਾਹ, ਆਪਾਂ ਨੇ ਕਿਹੜੇ ਡਿਜ਼ਾਈਨ ਪਾਉਣੇ ਉੱਥੇ, ਠੀਕ ਨਹੀਂ ਗੱਲ? ਸਿੰਪਲ ਬਣਾਉਣਾ ਸਿੱਧਾ ਜਾ।
ਆਹੋ।
ਹਾਂ, ਸੁੱਖੇ ਦਾ ਕੰਮ ਵੀ ਨਿਬੜੂ, ਸੁੱਖਾ ਵੀ ਉੱਥੇ ਹੀ ਲੱਗਿਆ ਪਾਉਣਾ।
ਸੁੱਖਾ ਵੀ ਹਾਂ ਉੱਥੇ ਹੀ ਆ।
ਬਾ ਉੱਥੇ ਹੀ ਲੱਗੇ ਵੇ ਆ ਫਿਰ ਇਹ।
ਚੱਲ ਵਧੀਆ।
ਹੋਰ। ਹੈਲੋ। ਚੰਗਾ, ਠੀਕ ਹੈ।
ਐਮਰਜੈਂਸੀ ਕਾਲ ਆ ਗਈ।
ਠੀਕ ਹੈ। ਧਨੀਆ ਰਿਆ, ਉਹ ਧਨੀਆ ਉੱਥੇ ਸਾਲਾ ਖੜੇ ਜੜਾ ਧਨੀਆ ਆਉਂਦਾ ਏ।
ਗਿੱਲਾ ਪਿਆ ਗਿਆ।
ਹਾਂ।
ਰਿਸ਼ਤੇਦਾਰ ਆਏ ਤੇਰੇ ਘਰਾਂ?
ਹੈ?
ਹੈ।
ਤੇਰੇ
ਰਿਸ਼ਤੇਦਾਰ ਆਏ ਘਰਾਂ ਤੇਰੇ?
ਰਿਸ਼ਤੇਦਾਰ ਨੂੰ ਮਿਲਿਆ ਆ, ਰਿਸ਼ਤੇਦਾਰ ਨੂੰ
ਰਿਸ਼ਤੇਦਾਰਾਂ ਨੂੰ ਲੈ ਕੇ ਆਏ ਭਾਈ ਹੁਣ।
ਲਿਆਉਂਦਾ ਉਹਨਾਂ ਨੂੰ।
ਮਿਲਿਆ ਆ ਮੈਂ।
ਮੈਂ ਲਿਆਉਂਦਾ ਨਾ ਹੁਣ।
ਮੈਂ ਹੋਰ ਲਿਆਉਂਦਾ ਉਹਨੂੰ।
ਹਲੇ ਚਾਹ ਪੀਂਦੇ ਤੇ ਉਹ ਲਿਆਉਂਗਾ ਫੇਰ ਮੈਂ।
ਤੇ ਚਾਹ ਵੀ ਲਿਆਉਂਦਾ ਨਾਲੇ, ਮੈਂ ਅਸੀਂ ਪੀ ਲੈਂਦਾ ਕੋਈ ਘੁੱਟ।
ਚਾਹ ਵੀ ਲਿਆਉਂਦਾ ਨਾਲੇ। ਕਿਹੜੀ ਚੜ੍ਹਨ ਲੱਗੀ ਸੀ ਸਾਨੂੰ?
ਫਿਰ ਤੂੜੀ ਦੀ ਪੰਡ ਜਗਾਓ, ਮੈਂ ਚਾਹ ਪਾ ਲਿਆਉਂਦਾ ਜੇ ਪਈ ਹੋਈ।
ਚਗਾ ਪੰਡ ਭਾਈ ਕੁੜੀ ਦੀ।
ਹੋਰ ਕਿਆ, ਮੈਂ ਦੋ ਤੁਹਾਨੂੰ ਗਲਾਸ ਚਾਹ ਦੇ ਲਿਆਉਂਦਾ, ਆਜੋ ਜਗਾ ਪੰਡ ਆ ਜਾ।
ਪਾਲਾ ਹੁਣ ਤਾਂ ਬਥੇਰਾ ਰੜਾ ਕਰਤਾ ਕਿ ਹਜੇ ਵੀ ਉਹ ਆ ਕਿ ਨਹੀਂ ਕਿ ਹੈ ਕਿ ਨਹੀਂ ਚਾਚੇ?
ਨਾ।
ਹੈ ਕਿ ਨਹੀਂ?
ਹੈ ਕਿ ਨਹੀਂ ਚਾਚੇ?
ਉਹ ਤਾਂ ਹਵਾ ਲਾਦੀ ਬਹੁਤ ਬਾਈ।
ਹਾਂ।
ਆਹ ਇੱਕ ਅਫਰੀਕਾ ਚੱਕਿਆ ਗਿਆ ਬੱਲੀ ਜੀ ਟੇਢੀ ਕਰਕੇ ਭਾਰੀ ਪੈਂਦੀ
ਅੰਦਰ ਬਹਿੰਦੇ ਉਰੇ।
ਉਹ ਫਿਰ ਮੈਂ ਇਹੀ ਦੇਖਿਆ ਵੀ ਚਾਚੇ ਨੂੰ ਬਹੁਤ ਦਿੱਕਤ ਹੈ।
ਤੈਨੂੰ ਤਰਸ ਆ ਗਿਆ।
ਮੈਨੂੰ ਤਰਸ ਆ ਗਿਆ।
ਉਰੇ ਠੀਕ ਆ, ਉਰੇ ਹਵਾ ਲਾ ਦੇਖ ਲੈ।
ਉਰੇ ਨਹੀਂ ਹਵਾ ਲੱਗਦੀ ਚਾਚੇ।
ਇੱਥੇ ਹਵਾ ਹੀ ਲੱਗਦੀ ਆ, ਧੂੜੀ ਵੀ ਅਸੀਂ ਅੰਦਰੇ ਲਾਈ ਜਾਵੇ।
ਉਹ ਤਾਂ ਧੁੱਪਾਂ 'ਚ ਬਹਿ ਕੇ ਆਂਦਾ ਇੱਕ ਲਾਇਆ ਬਈ।
ਮੈਂ ਹੀ ਕਰੀ ਤੀ ਸ਼ੁਰੂ
ਉਹ ਇੰਨਾ
ਹਾਂ, ਮੈਂ ਖੜੇ ਗਿੱਲੇ ਜਲ ਪਏ ਦੇਖ ਲੈ।
ਆਰੰਭ।
ਉਹ ਆਉਂਦਾ ਸਿਖਰ ਵੀ ਚੱਕ ਲਈ।
ਪਹਿਲਾਂ ਉਹ ਪਿਆ ਲੈਟਰ ਪਿਆ।
ਪਹਿਲਾਂ ਹੀ ਆ ਲੈਟਰ ਰੱਖਿਆ ਮੈਂ।
ਬਾ ਠੀਕ।
ਪਹਿਲਾਂ ਚਾਚੇ ਅਸੀਂ ਲਿਆਂਦੀ ਪਰਾਲੀ, ਪਰਾਲੀ ਪੱਤੀ ਜੀ, ਉਹਨੂੰ ਅੱਗ ਲਾ ਕੇ ਭਰੀ ਨੂੰ ਦੇਖੋ ਚਾਚੇ ਆਏ ਆਏ ਉੱਪਰ ਫੇਰਿਆ ਹੈ।
ਹਾਂ ਹਾਂ ਕਰਦਾ ਉਹ ਕਰਦਾ ਹੁੰਦਾ।
ਚੱਲ ਕਰਦੇ ਜੇ ਰਹਿੰਦੇ ਆ।
ਗਰਦਾ ਆਉਣਾ ਹੀ ਆ ਹੁਣ ਫਿਰ।
ਜੱਜ ਨਾਲੇ ਫਿਰ ਕੀ ਹੋ ਗਿਆ ਕਿ ਨਹੀਂ ਕੱਕੇ?
ਹੂੰ।
ਨਾ ਤਾਂ ਮੈਂ ਵੀ ਨਹਾ ਲਿਆ, ਮੈਂ ਵੀ ਰਾਤ ਨਹਾ ਲਿਆ, ਫਿਰ ਤੇ ਨਹਾ ਕੇ ਪਿਆ ਮੈਂ ਸਵੇਰੇ ਮੈਂ ਕਿਹਾ ਸਵੇਰੇ ਨਹੀਂ ਉੱਠਣਾ, ਹੁਣੀ ਨਹਾ ਲੈਂਦਾ।
ਉਹ ਬੱਲੇ ਚਾਚੇ, ਮਨ ਬਣਾਏ ਲਿਆ ਹੈ, ਮਨ ਬਣਾਏ ਲਿਆ ਹੈ।
ਹਾਂ,
ਇਹ ਕਿਹੜੀ ਧੁੱਪ ਅੱਜ।
ਤੁਸੀਂ ਮੀਂਹ ਫੇਰ ਪਾਉਂਗੇ, ਤੁਹਾਨੂੰ ਦੱਸਤੀ ਗੱਲ ਮੈਂ।
ਕੱਲ ਬਾਈ ਭਿੱਜੇ ਗਏ ਸਾਰੇ ਕੱਪੜੇ ਕੁੱਪੜੇ ਹੋ ਗਏ ਗਿੱਲੇ,
ਯਾਰ ਲੇਬਰ ਵਾਲਿਆਂ ਦਾ ਬਹੁਤ ਔਖਾ ਹੈ ਤੇ ਮੈਂ ਤਾਂ ਕੱਲ ਦੇਖੇ ਲੱਦਦੇ ਤੇਰੇ।
ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ।
ਠੰਡਾ ਪਾਣੀ ਕਰਕੇ ਔਲੇ ਬਰਫ਼ ਵਰਗਾ ਪਾਣੀ, ਉਹ ਵਿਚਾਰੇ ਐਂ ਚੱਕੇ ਕਰੇ, ਉਹਨਾਂ ਦੇ ਸਿਰ ਪਰ ਤੇ ਬਹਿ ਕੇ ਪੈਰਾਂ ਤੱਕ ਜਾਏ ਕਰੇ।
ਹੋਰ ਹੁਣ ਭਰੀ ਵਿੱਚ ਪਾਣੀ ਵੜਿਆ ਵਾ ਤਾਂ ਉਹਦੇ 'ਚ, ਉਹਦਾ ਪਾਣੀ ਵੜਿਆ ਵਾ ਤਾਂ ਜੇ ਚੱਕਦੇ ਤੇ ਸਾਰੇ ਗਿਰਦਾ ਤਾ ਥੱਲੇ, ਸਾਰੇ ਕੱਪੜਿਆਂ ਪੈਂਦਾ ਉਹਦਾ, ਸਾਰੇ ਕੱਪੜੇ ਗਿੱਲੇ ਹੋ ਗਏ।
ਹਾਂ, ਸਾਰੇ ਸਿਰ ਚ ਪੈਂਦਾ ਤਾ।
ਇੱਕ ਫਿਰ ਮੀਂਹ ਪੈ ਗਿਆ ਜਦੇ। ਹੈ ਤਾਂ ਔਖਾ ਬਾਈ ਕੋਈ ਵੀ ਹੈ।
ਆ ਤੁਸੀਂ ਇਹਦੀ ਹੁਣ ਉਹ ਚੈੱਕ ਕਰਦੇ ਆ, ਇਹਨੂੰ ਗਰਦ ਚ ਖੜਾਇਆ ਏ ਇਹਨੂੰ ਕਦ?
ਕਿਹਨੂੰ ਮੈਂ ਛੱਡਿਆ ਆਉਣਾ ਹੁਣ, ਮੈਂ ਛੱਡਿਆ ਆਉਣਾ 2-4 ਦਿਨ ਚ ਹੁਣ।
ਅੱਛਾ,
ਉਹ ਟਰੈਕਟਰ ਆ ਗਿਆ, ਮੈਂ ਕਹਿੰਦਾ ਉਹਨੂੰ ਤਾਂ ਇੱਥੇ ਹੀ ਲਾ ਦਿੰਦਾ ਯਾਰ ਬੈਗ। ਉੱਧਰ ਲੈ ਗਿਆ
do do ਜੀ ਹੁੰਦੀ ਹੈ, ਪਤਾ ਹੈ ਨਹੀਂ।
ਉਹ, ਇੱਧਰ ਲੈ ਗਿਆ ਉਹ।
ਆ ਵੱਜਿਆ ਉਹ।
ਤੂੰ ਕਹਾਂ ਖੜ ਜਾ, ਮੈਂ ਕਹਿੰਦਾ ਯਾਰ ਇੱਥੇ ਹੀ ਆਵੇ।
ਹਾਂ, ਤੂੰ ਦੀ ਔਖਾ ਲੱਗਦਾ ਮੈਨੂੰ, ਪਹਿਲਾਂ ਮੈਂ ਲੰਘ ਗਿਆ। ਜਾਈ ਜਾਈ ਚਾਚੇ।
ਲੋ ਬਈ, ਆਲੂ ਵੇਚਣ ਦਾ ਟਾਈਮ ਆ ਗਿਆ।
ਸਤਿ ਸ੍ਰੀ ਅਕਾਲ ਜੀ।
ਲੋ ਬਾਈ, ਆਲੂ ਵੇਚਣੇ ਹੁਣ ਕੱਲ ਨੂੰ ਸਾਜਰੇ ਸਾਜਰੇ।
ਗੱਡੀ ਕਰਤੇ ਲੋਡ।
ਦਿਨ ਚੜਦੇ ਨੂੰ ਵੱਟ ਲੈਣੇ ਇਹਦੇ ਵਿੱਚ। ਇਹ ਜਾਣੀ ਹੈ ਮੰਡੀ ਬਾਈ ਕੱਲ ਨੂੰ।
ਲੋਡ ਕਰੀ ਹੈ ਗੱਡੀ।
ਗੱਡੀ ਲੋਡ ਕਰਕੇ ਖੜਾਤੀ, ਕੱਲ ਨੂੰ ਬਸ ਸਲਫ ਮਾਰੋ, ਸਿੱਧਾ ਮੰਡੀ।
ਮੰਡੀ ਜਾਓ।
ਹਾਂ, ਬੜੀ ਗੱਡੀ ਦਾ ਫਾਇਦਾ ਹੀ ਆ। ਹਾਂ, ਕੀ ਹੋ ਗਿਆ?
ਉਹ ਵੀ ਹੋਲਡ ਪਰ ਰੱਖਿਆ ਵਾ ਦਾ।
ਅੱਛਾ, ਤੈਨੂੰ ਭੁੱਲੇ ਗਏ ਤੇ।
ਆਈ ਵੀ ਨਾ ਹੱਥ ਲਵਾ ਦੇਣੇ ਤੇ ਆਲੂਆਂ ਨੂੰ।
ਕਾਹਦੇ?
ਉਹਨਾਂ ਦੇ ਹੱਥ ਰੰਗੇ ਵੇ ਆ ਜੋ ਵੀ ਨੇ।
ਉਹ ਲੈ, ਉਹ ਤਾਂ ਸਾਰੇ ਹੀ ਲੱਗੇ ਪਏ ਆ। ਇਹ ਹੋਲਡ ਕਰਿਆ ਹੋਇਆ ਤਾਂ ਇਹਨੂੰ ਐ ਕਿਤੇ ਭੁੱਲੇ ਗਏ।
ਮੇਰੀ ਤਾਂ ਬਹੁਤ ਲੇਟ 14,000 ਪਰ ਆਇਆ।
ਤੇ ਲੋ ਬਾਈ, ਆਲੂ ਲਦਾਤੇ ਤੇ ਹੁਣ ਆਪਾਂ ਫੇਰ ਬੈਕ ਟੂ ਆਪਣੇ ਉੱਥੇ ਪਹੁੰਚ ਗਏ।
ਗੰਨਾ ਭੈਣ ਚੋ ਪਹੀ ਵੀ ਗਿਰਿਆ ਪਿਆ ਸਾਰੇ, ਉਹ ਚੱਕ ਕੇ ਆਇਆ।
ਕੋਈ ਨਾ, ਦੇਖ ਲੂੰਗਾ, ਜੇ ਲੋਟ ਲੱਗ ਗਿਆ ਦੇ ਦੂੰਗਾ।
ਬੈਕ ਟੂ ਧੂਣੀ।
ਗਾਂ ਲੈ ਲਈ ਮੇਰੇ ਤੇ।
ਬੈਕ ਟੂ ਧੂਣੀ।
ਹੁਣ ਮੇਰਾ ਗੰਨਾ ਸਾਲਾ ਰਸਤੇ 'ਚ ਪਿਆ।
ਹੋਰ ਸਮਾਚਾਰ? ਠੀਕ ਆ।
ਬਾਕੀ ਉਹਦੇ ਦਿੱਲੀ ਭਾਈ ਪਹੁੰਚੇ ਹੋਏ ਆ ਅੱਜ।
ਦਿੱਲੀ ਬਾਈ ਕਹਿੰਦੇ 220 ਵਾਲੇ ਤਾਂ ਦਿੱਲੀ ਗਈ
ਪੰਮਾ ਤਾਂ ਲੰਘ ਗਿਆ, ਜੱਗਾ ਏ, ਜੱਗਾ ਕਹਿੰਦਾ ਮੈਨੂੰ ਦੇ ਦੇ ਇੱਕ ਵਾਰ।
ਹਾਂ, ਅੜੇ ਬੈਠੇ।
ਟੌਪ ਪਰ ਚੱਲਦੇ ਨੇ ਪਿੰਡ 'ਚ।
ਹਾਂ,
ਦਿੱਲੀ ਨੇ 50 ਕਾਊਂਟਰ ਫਸਾ ਲਈ ਟਰਾਲੀ ਨੇ ਉਹਦੇ ਲਈ।
ਜਵੀ ਵਾਲੀ ਟਰਾਲੀ ਵਸਾ ਲਈ ਅੱਜ ਇਹਨੇ।
50 ਕਾਊਂਟਰ ਸਾਈਡ ਟਰਾਲੀ, 50 ਕਾਊਂਟਰ ਸਾਰਾ ਕਿਆ ਹੁੰਦਾ 50 ਕਾਊਂਟਰ।
ਉਹ ਦੱਲੀ ਉਹ ਗਿੱਲਾ ਦਾ ਯਾਰ, ਗਾਰੇ ਬਾਰੇ ਰੱਖੀ ਲੋਟ
ਪਿਆ ਹੋਵੇ ਲੈ।
ਦਿੱਲੀ ਦੇਖ ਤੂੰ ਕਿਹੜਾ ਹੈਗਾ, 202 ਕੁਇੰਟਲ ਤਾਂ ਸੀ ਨਹੀਂ ਕਰੀ ਟਰੈਕਟਰ ਨੇ।
ਥੱਕੇ ਜਾਇਆ ਕਰਦਾ ਟਰੈਕਟਰ ਹੈਗਾ ਨਹੀਂ।
ਹਾਂ,
ਕਿੰਨਾ?
202 ਕੁਇੰਟਲ।
202 ਤਾਂ
ਹੈਲੋ, ਹਾਂ ਤੇ ਕੀ ਹਾਲ ਆ? ਤੁਹਾਡੀ ਵਿੱਚੇ ਰਹਿ ਗਿਆ ਤਾਂ।
ਉਹਨੂੰ ਆਏ ਤਾਂ ਵੀ ਇੱਧਰ ਗੱਲ ਕਰਦੇ ਕਿਤੇ।
ਅਜੇ ਹੈਗਾ ਦਿੰਦਾ
ਹੈਲੋ,
ਮਗੇ ਤੇ ਕੱਟਦਾ।
ਬਸ ਠੀਕ ਹੈ, ਹੋਰ
ਠੀਕ ਆ ਛੇੜੇ ਵੀ ਆ।
ਕਿੱਦਾਂ
ਬਾਕੀ ਚਾਚਾ ਲੰਘ ਗਿਆ,
ਬਾਪੂ ਵੀ ਰੋਟੀ ਖਾਣ ਗਿਆ ਹੋਣਾ ਅੱਜ।
ਹੈਂ?
ਉਰੀ ਬਣਾ ਲੈਣੀ ਸੀ।
ਜਵੀ ਸਾਲੀ ਥਾਸੀ ਤੀ ਉਹ।
ਜਿਹੜੇ ਹਿਸਾਬ ਨਾਲ ਅੱਗ ਬਲਦੀ ਰੋਟੀ ਪੂਰੀ ਤਾਂ ਲੈ ਕੇ ਰੋਟੀ
ਕਿੰਨੀ ਹੋ ਗਈ?
ਹੋਰ
ਜਵੀ ਹੋ ਗਈ ਸਾਲੀ 58 ਕੁਆਂਟਲ।
ਰਹਿ ਹੀ ਪਿਆ ਹੈ।
ਉਹ ਗਾਰਾ ਦਾ ਪਿਆ ਤਾ ਯਾਰ ਥੱਲੇ ਬੈਠ ਗਿਆ ਉਹ।
ਖੇਤ ਗਿੱਲਾ ਯਾਰ, ਟਾਇਰ ਨੂੰ ਮਿੱਟੀ ਲੱਗ ਜਾਂਦੀ ਆ।
ਟਰੈਕਟਰ ਨੇ ਤਾਂ ਕਰੀ ਕੁਛ ਨਹੀਂ, ਉਹ ਥੱਲੇ ਲੱਗ ਗਿਆ ਟਰੈਕਟਰ, ਉਹ ਟਰੈਕਟਰ ਫ੍ਰੀ ਹੋ
ਅੱਛਾ,
ਯਾਰ ਹਰਚਵੀਰ ਵਾਲਾ ਦੇਖੀ, ਇਹਨਾਂ ਦਾ ਬਲੌਗ ਦੇਖੀ ਤੂੰ, ਟਾਇਰ ਘੁੰਮਦਾ ਜਾਂਦਾ, ਇੱਕ ਟਰੈਕਟਰ ਖਿੱਚ ਕੇ ਲੈ ਕੇ ਗਿਆ।
ਗਈ ਉਹਦੀ। ਕੱਢ ਕੱਢ ਕੇ ਪਾਇਆ।
ਕਿਹਦਾ ਕੌਣ ਲੈ ਗਿਆ ਫਿਰ ਟਰੈਕਟਰ?
ਹੋਰ ਨਵੀਂ
ਟਰਾਲੇ
ਤੇ ਗੱਗੇ ਨਾਲ ਮੰਗਾਇਆ ਚੋਬਰ।
ਟਰਾਲੇ ਦਾ ਟਾਇਰ ਘੁੰਮਦਾ ਹੀ ਨਹੀਂ ਤਾਂ।
ਅੱਛਾ, ਆਹੋ ਟਰਾਲੇ ਦਾ ਟਾਇਰ ਕਿਆ ਘੁੰਮਣਾ ਯਾਰ ਗਾਰੇ ਮਾ।
ਇਹ ਤਾਂ ਹੀ 2 ਵਜੇ ਦੀ ਗੱਲ ਸੀ।
ਫਿਰ ਆਖਿਰਕਾਰ ਮਹਿੰਦਰਾ ਕੰਮ ਆਇਆ 585, ਉਹ ਕੱਢਿਆ ਫਿਰ ਮੈਂ।
ਹਾਂ,
ਓਹੋ, ਮੇਰੇ ਦਿਮਾਗ 'ਚ ਨਹੀਂ ਆਇਆ ਵੀ ਦੱਲੀ ਨੂੰ।
ਉਹ ਸਮਾਨ ਸਮੂਨ ਕਿਵੇਂ ਆ ਤੇਰੇ?
ਹੁੱਕਾ ਕੀ ਤੋੜਦੀ ਟਰਾਲੇ ਦੀ
ਕਿਹੜੀ?
ਪਿੱਛੇ ਵਾਲੀ ਹੁੱਕ ਵੀ ਤੋੜਦੀ।
ਪਿੱਛੇ ਨੂੰ ਪਾਇਆ ਦਾ?
ਪਹਿਲਾਂ ਪਿੱਛੇ ਨੂੰ ਪਾਇਆ ਤਾਂ ਇੱਕ ਵਾਰ।
ਚੁੱਪ ਕਰ ਮਾੜਾ ਜਿਹਾ।
ਪੱਟ ਤਾਂ ਉਹਨੇ ਸਾਰਾ ਕੁਝ।
ਪੜਤੀ ਫੇਰ ਹੁੱਕ ਜਿਹੜੀ ਪਿੱਛੇ ਵਾਲੀ, ਉਹ ਕਾਹਦੇ ਟੁੱਟਦੀ ਵਾਰ ਵਾਰ?
ਹਾਂ,
ਉਹ ਮਾਂ ਆਹ ਹੋਈ ਬਸ ਆਈ ਹੁੱਕਾ, ਕਦੇ ਹੁੱਕ ਲਵਾ ਲਈ, ਕਦੇ ਟੋਚਨ ਪਾ ਲਿਆ, ਬਸ ਆਹੀ ਕੁਛ ਹੈ।
ਗੰਨੇ ਦਾ ਸੀਜ਼ਨ ਆ ਦੱਲੀ।
ਕਿਸੇ
ਦੱਲੀ ਵੀ ਸਿਰਾ ਗੱਲਬਾਤ ਐਂਡ ਹੈ, ਦੱਲੀ ਬੰਦਾ ਘੈਂਟ ਹੈ ਯਾਰ।
ਹੋਰ ਸੁਣਾ।
220 ਆ, 220 ਦਿੱਲੀ ਕਿ ਤੂੰ ਦਿਖਾ ਪਾ ਕੇ ਦਿੱਲੀ ਕਹਦੇ ਹੁਣ ਤੂੰ।
ਹੈਂ? ਨਾ ਬਾਈ, ਆਪਾਂ ਦੱਲੀ ਦਾ ਮੁਕਾਬਲਾ ਨਹੀਂ ਕਰ ਸਕਦੇ।
ਹੋਰ ਕੰਮ ਕਾਰ ਠੀਕ ਆ? ਹੈਂ?
ਤਾਂ ਹੀ ਦੱਲੀ ਕੋ ਬੈਠੇ ਨਹੀਂ ਪੰਮਾ, ਪੰਮੇ ਨੇ ਲਾਉਣੇ ਪੰਜ ਗੇੜੇ ਚ 220।
ਹਾਂ ਹਾਂ,
ਦੱਲੀ ਦੇ ਇੱਕ ਗੇੜੇ ਚ ਲੈ ਗਿਆ, ਤਾਂ ਹੀ ਪੰਮਾ ਉੱਠ ਕੇ ਲੰਘ ਗਿਆ ਜਦੇ। ਰੇੜੀ ਦਾ ਫਰਕ ਆ ਫਿਰ।
ਅੱਛਾ ਅੱਛਾ, ਹਾਂ
ਮੇਲੇ 'ਚ ਵੀ ਭੀੜ ਬਹੁਤ ਆ।
4 ਸੀਗਾ 24, ਚਾਰ ਗੇੜੇ 'ਚ ਜਾਣਾ।
ਆਹੋ ਕਰ ਲੈਂਦਾ ਕੰਮ ਤਾਂ ਕਰੀ
150 ਟਰਾਲੀ।
ਮਿੱਲ 'ਚ ਫੇਰ ਭੀੜ ਹੋ ਗਈ।
ਆ ਜਾਂਦਾ।